ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਟਾਈਮ ਨਾਓ ਪੰਜਾਬ ਤੇ ਮੈਂ ਰਾਜੇਸ਼ ਆਲੂਣਾ। ਦੱਸ ਦੇਣਾ ਚਾਹੁੰਦੇ ਕਿ ਜਿੱਥੇ ਅੱਜ ਕੱਲ ਬੱਚਿਆਂ ਦੇ ਸੁਨਹਿਰੀ ਭਵਿੱਖ ਦੇ ਲਈ ਜਿਹੜਾ ਮਾਪੇ ਹਮੇਸ਼ਾ ਹੀ ਚਿੰਤਾ ਦੇ ਵਿੱਚ ਰਹਿੰਦੇ ਨੇ ਔਰ ਅੱਜ ਕੱਲ ਜਿਹੜਾ ਕਰੇਜ਼ ਚੱਲਦਾ ਪਿਆ ਬੱਚਿਆਂ ਦਾ ਬਾਹਰ ਜਾਣ ਦੇ ਵਿੱਚ, ਜਿਵੇਂ ਕਿ ਬਾਹਰ ਸੈਟਲ ਹੋਣ ਦਾ, ਪੜ੍ਹਾਈ ਦੇ ਨਾਲ ਨਾਲ ਉੱਥੇ ਹੀ ਜਿਹੜਾ ਸੈਟਲ ਹੋਣ ਦਾ, ਤਾਂ ਕਿਤੇ ਨਾ ਕਿਤੇ ਕੁਝ ਏਜੰਟਸ, ਜਿਹੜੇ ਕੁਝ ਇਮੀਗ੍ਰੇਸ਼ਨ ਵਾਲੇ ਇਦਾਂ ਦੇ ਹੁੰਦੇ ਨੇ ਕਿ ਜਿਹੜੇ ਦੱਸਦੇ ਕੁਝ ਨੇ ਔਰ ਕਰਦੇ ਕੁਝ ਨੇ ਔਰ ਬੱਚਿਆਂ ਦਾ ਭਵਿੱਖ ਜਿਹੜਾ ਉਹ ਖਰਾਬ ਉਹਨਾਂ ਵੱਲੋਂ ਕੀਤਾ ਜਾਂਦਾ ਹੈ। ਲੇਕਿਨ ਅੱਜ ਇੱਕ ਐਸਾ ਤੁਹਾਨੂੰ ਇੱਕ ਪ੍ਰੋਫੈਸ਼ਨਲ ਜਿਹੜਾ ਇੱਕ ਕਾਉਂਸਲਿੰਗ ਸੈਂਟਰ ਪਲੱਸ ਦਿਖਾਵਾਂਗੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਦੀਨਾਨਗਰ ਦੇ ਨਜ਼ਦੀਕ ਪੈਂਦੇ ਪਿੰਡਾਂ ਦੇ ਲੋਕਾਂ ਲਈ ਔਰ ਜਿਹੜੇ ਸ਼ਹਿਰ ਦੇ ਬੱਚਿਆਂ ਦੇ ਲਈ ਜਿਹੜਾ ਹੈ, ਪਿੰਡਾਂ ਦੇ ਬੱਚਿਆਂ ਦੇ ਇੱਕ ਸੁਨਹਿਰੀ ਮੌਕਾ ਜਿਹੜਾ ਹੈ ਦੀਨਾਨਗਰ ਕੈਰੀਅਰ ਸੈਂਟਰ ਲੈ ਕੇ ਆਇਆ। ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਮੌਜੂਦ ਨੇ ਉਹਨਾਂ ਦੇ ਓਨਰ। ਮੈਮ, ਪਹਿਲਾਂ ਤਾਂ ਸਵਾਗਤ ਕਰਦੇ ਹਾਂ ਚੈਨਲ ਤੇ ਬਹੁਤ ਬਹੁਤ।
Thank you ਜੀ।
ਹਾਂ, ਨਾਮ ਦੱਸ ਦਿਓ ਔਰ ਦੱਸ ਦਿਓ ਕਿ ਕੀ ਹੈਗਾ ਸਾਰਾ, ਕਿਸ ਤਰ੍ਹਾਂ, ਮਤਲਬ ਕਿਸ ਤਰ੍ਹਾਂ ਇੱਕ ਬੱਚਾ ਜਿਹੜਾ ਉਹ ਐਡਮਿਸ਼ਨ ਜਿਹੜਾ ਲੈ ਸਕਦਾ ਇਸ ਸੈਂਟਰ ਦੇ ਵਿੱਚ।
ਹਾਂਜੀ ਜੀ, welcome to career centre. ਮੇਰਾ ਨਾਮ ਨਰਿੰਦਰ ਕੌਰ ਮਾਨ ਹੈ, ਮੇਰੇ ਹਸਬੈਂਡ
ਮੇਰਾ ਨਾਮ ਕੁਲਵੰਤ ਸਿੰਘ ਮਾਨ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਕੀ ਪ੍ਰੋਸੀਜਰ ਹੈ? ਔਰ ਅੱਜ ਕੱਲ ਜਿਵੇਂ ਇਮੀਗ੍ਰੇਸ਼ਨ ਵਾਲੇ ਜਿਹੜੇ ਬੱਚਿਆਂ ਨੂੰ ਸੁਪਨੇ ਦਿਖਾ ਕੇ ਔਰ ਯੂਨੀਵਰਸਿਟੀ ਦੇ ਨਾਮ ਦੇ ਉੱਤੇ ਜਿਹੜਾ ਹੋਰ ਯੂਨੀਵਰਸਿਟੀਆਂ 'ਚ ਭੇਜ ਦਿੰਦੇ ਨੇ, ਇੱਥੇ ਕੀ ਅਲੱਗ ਕੀ ਹੈਗਾ ਇਹਦੇ ਵਿੱਚ?
ਇਹਦੇ ਵਿੱਚ ਅਲੱਗ ਇਹ ਜੀ, ਜਰਮਨ ਗਵਰਨਮੈਂਟ ਦੇ ਅੰਡਰ ਅਸੀਂ ਕੰਮ ਕਰ ਰਹੇ ਹਾਂ। ਅਸੀਂ ਉਹਨਾਂ ਦੇ ਨਾਲ, ਉਹਨਾਂ ਦੀ ਟੀਮ ਦੇ ਨਾਲ ਅਟੈਚ ਹੈ ਤੇ ਇਹਦੇ ਵਿੱਚ ਅਸੀਂ ਇਸ ਤਰ੍ਹਾਂ ਕਰ ਰਹੇ ਹਾਂ ਕਿ ਬੱਚਿਆਂ ਨੂੰ ਪਲੱਸ 2 ਜਿਨ੍ਹਾਂ ਨੇ ਕੀਤੀ ਹੋਈ ਹੈ, ਉਹਨਾਂ ਲਈ ਇਹ ਆਫਰ ਹੈ ਜਾਂ ਫਿਰ ਸਕਿੱਲ ਵਾਲੇ ਬੱਚਿਆਂ ਲਈ ਇਹ ਆਫਰ ਹੈ, ਜਿਹੜੇ ਬੱਚੇ ਉੱਥੇ ਜਾ ਕੇ ਖਰਾਬ ਨਾ ਹੋਣ, ਕਿਉਂਕਿ ਅਸੀਂ ਜਿਹੜੇ ਬੱਚਿਆਂ ਨੂੰ ਵੀ ਲੈ ਕੇ ਜਾਵਾਂਗੇ, ਉਹਨਾਂ ਨੂੰ 101% ਗਾਰੰਟੀ ਦੇ ਨਾਲ ਲੈ ਕੇ ਜਾਵਾਂਗੇ, ਗਵਰਨਮੈਂਟ ਦੇ ਥਰੂ ਲੈ ਕੇ ਜਾਵਾਂਗੇ। ਇਹਦੇ ਵਿੱਚ ਬੱਚਿਆਂ ਨੂੰ ਪਹਿਲਾਂ ਅਸੀਂ ਆਗਰੇ ਭੇਜਦੇ ਹਾਂ, ਉੱਥੇ ਸਾਡਾ ਇੰਸਟੀਚਿਊਟ ਖੁੱਲਿਆ ਹੋਇਆ ਵਾ ਜਰਮਨ ਵਾਲਿਆਂ ਦਾ। ਉਹਦੇ ਵਿੱਚ ਬੱਚਿਆਂ ਨੂੰ ਪਲੱਸ 2 ਤੋਂ ਬਾਅਦ ਜਿਹੜੇ ਵੀ ਆਉਂਦੇ ਆ ਸਾਡੇ ਕੋਲ, ਉਹਨਾਂ ਨੂੰ ਅਸੀਂ ਆਈਲੈਟਸ ਕੋਰਸ ਜਿਸ ਤਰ੍ਹਾਂ ਕਰਦੇ ਆ ਬੱਚੇ, ਉਸ ਤਰ੍ਹਾਂ ਅਸੀਂ ਜਰਮਨ ਦਾ ਕੋਰਸ ਕਰਵਾਉਂਦੇ ਆ ਉਹਨਾਂ ਨੂੰ।
ਉਹਦੇ ਵਿੱਚ ਬੇਸਿਕ ਸਕਿੱਲਸ ਵਗੈਰਾ ਜਿਹੜੀ ਬੱਚਿਆਂ ਦੀ ਉੱਥੇ ਇੰਪਰੂਵ ਕਰਵਾਈ
ਹਾਂਜੀ, ਉੱਥੇ ਹੁੰਦੇ ਆ। ਉੱਥੇ ਪਲੱਸ B1 ਔਰ B2 ਦਾ ਕੋਰਸ ਕਰਵਾਇਆ ਜਾਂਦਾ ਬੱਚਿਆਂ ਨੂੰ। ਪਲੱਸ ਉੱਥੇ ਬੱਚਿਆਂ ਨੂੰ ਅਸੀਂ ਟ੍ਰੇਨਿੰਗ ਦਿੰਦੇ ਆ ਹਰ ਚੀਜ਼ ਦੀ ਕਿ ਜਰਮਨ ਚ ਜਾ ਕੇ ਉਹਨਾਂ ਨੇ ਕਿਸ ਤਰ੍ਹਾਂ ਕਵਰ ਕਰਨਾ ਹੈ। ਪਲੱਸ ਉਹਨਾਂ ਨੂੰ ਉੱਥੇ ਇੰਟਰਵਿਊ ਦੀ ਤਿਆਰੀ ਕਰਵਾਈ ਜਾਂਦੀ ਆ। ਫਿਰ ਉਹਨਾਂ ਦਾ ਟੈਸਟ ਜਦੋਂ ਬੱਚੇ ਪਾਸ ਕਰ ਲੈਂਦੇ ਆ, ਇੰਟਰਵਿਊ ਉਹਨਾਂ ਦੀ ਡਾਇਰੈਕਟ ਜਰਮਨ ਤੋਂ ਹੀ ਹੁੰਦੀ ਆ। ਨਾਲ ਆਗਰਾ ਦੇ ਜਿਹੜੇ ਮੈਡਮ ਹੈਡ ਆ, ਉਹ ਬੈਠੇ ਹੁੰਦੇ ਆ ਤੇ ਜਦੋਂ ਬੱਚੇ ਇੰਟਰਵਿਊ ਕਲੀਅਰ ਕਰ ਲੈਂਦੇ ਆ, ਉਸੇ ਵੇਲੇ ਹੀ ਉਹਨਾਂ ਨੂੰ ਜਰਮਨ ਤੋਂ ਹੀ ਕਨੈਕਟ ਆਏਗਾ। ਇਹਦੇ ਵਿੱਚ ਇਹ ਕੋਈ ਨਹੀਂ ਹੈ ਕਿ ਇਹਦੇ ਵਿੱਚ ਜਾਂ ਅਸੀਂ ਏਜੰਟ ਆ ਜਾਂ ਕੁਝ ਵੀ ਆ, ਇਹੋ ਜਿਹਾ ਕੁਝ ਨਹੀਂ ਆ। ਇਹਦੇ ਵਿੱਚ ਡਾਇਰੈਕਟ ਹੀ ਜਿੰਨੇ ਵੀ ਪੇਪਰ ਆਉਂਦੇ ਆ, ਡਾਕੂਮੈਂਟ ਆਉਂਦੇ ਆ, ਸਾਰੇ ਹੀ ਜਰਮਨ ਤੋਂ ਆਉਂਦੇ ਆ, ਵੈਰੀਫਿਕੇਸ਼ਨ ਹੋ ਕੇ ਆਉਂਦੇ ਆ ਬੱਚਿਆਂ ਦੇ ਕੋਲ। ਇਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਨਹੀਂ ਹੈ ਕਿ ਅਸੀਂ ਜਾਂ ਖੁਦ ਕੁਝ ਕਰ ਸਕਦੇ ਆ ਜਾਂ ਕਿਸ ਤਰ੍ਹਾਂ ਵਾ। ਇਹਦੇ ਵਿੱਚ ਸਿਰਫ ਬੱਚਾ ਹੀ ਖੁਦ ਕਰੇਗਾ। ਬੱਚੇ ਦੇ ਵਿੱਚ ਕੁਆਲਿਟੀ ਹੋਣੀ ਚਾਹੀਦੀ ਹੈ ਕਿ ਉਹ ਪਲੱਸ 2 ਤੋਂ ਬਾਅਦ ਸਾਡੇ ਕੋਲ ਜੋ ਆਇਆ ਹੈ ਤੇ ਉਹ B1 ਕਰੇ, B2 ਕਰੇ, ਇੰਟਰਵਿਊ ਦੀ ਤਿਆਰੀ ਕਰੇ।
ਤੇ ਮੇਰਾ ਇੱਕ ਸਵਾਲ ਹੈ ਜੇ ਜਿਹੜਾ ਜਿਸ ਤਰ੍ਹਾਂ 6 ਮਹੀਨੇ ਦਾ ਤੁਸੀਂ ਕੋਰਸ ਦੱਸਦੇ ਪਏ ਹੋ, ਫਸਟ ਟਾਈਮ ਬੱਚੇ ਕੋਲੋਂ ਕਲੀਅਰ ਨਹੀਂ ਹੁੰਦਾ 6 ਮੰਥ ਦਾ, ਉਹਦੇ ਲਈ ਸੈਕੰਡ ਆਪਸ਼ਨ ਕੀ ਹੈ?
ਬਿਲਕੁਲ, ਹਾਂਜੀ। ਉਹ ਜਿਹਦੇ ਹਰ 3 ਮਹੀਨੇ ਬਾਅਦ ਕੋਰਸ ਹੁੰਦਾ ਹੈ ਬੱਚਿਆਂ ਦਾ। ਹਰ 3 ਮਹੀਨੇ ਬਾਅਦ ਜੇ ਉਹ ਬੱਚਾ ਨਹੀਂ ਕਰ ਪਾਉਂਦਾ, ਅਵਲ ਤਾਂ 90% ਬੱਚੇ ਹੈ ਕਿ ਉਹ ਪਹਿਲੀ ਵਾਰੀ 'ਚ ਹੀ ਪਾਸ ਹੁੰਦੇ ਆ। ਜੇ ਬੱਚਾ ਬਾਈ ਚਾਂਸ ਕਿਸੇ ਕਾਰਨ ਨਹੀਂ ਕਰ ਪਾ ਰਿਹਾ ਪਹਿਲੀ ਵਾਰੀ ਵਿੱਚ, ਸੈਕਿੰਡ ਵਾਰੀ ਵੀ ਉਹਨਾਂ ਨੂੰ ਚਾਂਸ ਮਿਲਦਾ ਹੈ ਬੱਚਿਆਂ ਨੂੰ ਕਰਨ ਦਾ। ਉਹ ਤੀਸਰੀ ਵਾਰੀ ਵੀ ਕਰ ਸਕਦੇ ਆ। ਇਹਦੇ ਵਿੱਚ ਕੋਈ ਲਿਮਿਟ ਨਹੀਂ ਹੈ ਕਿ ਬੱਚਾ ਇੱਕ ਵਾਰੀ 'ਚ ਹੀ ਪਾਸ ਹੋਏਗਾ ਤੇ ਉਹ ਉਹਨਾਂ ਨੂੰ ਅਸੀਂ ਲਗਾਵਾਂਗੇ, ਉਹ ਨੈਕਸਟ ਟਾਈਮ ਫਿਰ ਬੱਚਾ ਪੇਪਰ ਦੇ ਸਕਦਾ ਵਾ। ਮਤਲਬ ਕਿ ਸਾਡੇ ਐਂਡ ਤੱਕ ਕੋਸ਼ਿਸ਼ ਹੁੰਦੀ ਹੈ ਕਿ ਬੱਚੇ ਨੇ ਜੇ ਪੈਸੇ ਪੇ ਕੀਤੇ ਆ, ਫੀਸਾਂ ਆਪਣੀਆਂ ਪੇ ਕੀਤੀਆਂ, ਤੇ ਉਹਨਾਂ ਦੀ ਟੈਸਟ ਦੀ ਤਿਆਰੀ ਅਸੀਂ ਆਗਰਾ ਵਿੱਚ ਇਸ ਤਰੀਕੇ ਨਾਲ ਕਰਵਾਉਂਦੇ ਆ ਕਿ ਬੱਚਾ 100% ਉਹ ਕਲੀਅਰ ਟੈਸਟ ਕਰਦਾ ਹੀ ਕਰਦਾ ਹੈ।
ਸੈਕੰਡ ਸਟੈਪ ਕੀ ਹੋਏਗਾ ਮੈਮ ਇਸ ਤੋਂ ਬਾਅਦ?
ਸੈਕਿੰਡ ਸਟੈਪ ਇਹਨਾਂ ਦਾ ਬੱਚਿਆਂ ਦਾ, ਜਦੋਂ ਬੱਚਾ ਪਲੱਸ B1 ਕਰ ਲੈਂਦਾ, ਹਾਂਜੀ, B1 B2 ਕਰ ਲੈਂਦਾ, ਫਿਰ ਉਹਦੇ ਸੈਕਿੰਡ ਆਂਦੀ ਜੀ ਇੰਟਰਵਿਊ। ਇੰਟਰਵਿਊ ਦੀ ਵੀ ਤਿਆਰੀ ਅਸੀਂ ਆਗਰੇ ਹੀ ਕਰਵਾਉਂਦੇ ਆ ਇਹਨਾਂ ਨੂੰ। ਉਹ ਫੁੱਲ ਮਤਲਬ ਕਿ ਹਰ ਚੀਜ਼ ਦੀ ਬੱਚਿਆਂ ਨੂੰ ਨੌਲੇਜ ਦਿੱਤੀ ਜਾਂਦੀ ਹੈ ਕਿ ਤੁਸੀਂ ਕਿਸ ਤਰ੍ਹਾਂ ਤਿਆਰੀ ਕਰਨੀ ਆ, ਕਿਸ ਤਰ੍ਹਾਂ ਅੱਗੇ ਇੰਟਰਵਿਊ 'ਚ ਬੋਲਣਾ ਹੈ। ਤੇ ਸਾਡੇ ਨਾਲ ਇੱਥੇ ਇੱਕ ਬੱਚਾ ਵੀ ਮੌਜੂਦ ਆ ਜਿਹਦੀ ਹੁਣੇ ਹਜੇ ਇੰਟਰਵਿਊ ਹੋਈ ਹੈ ਪਿਛਲੇ ਮਹੀਨੇ ਵਿੱਚ ਹੀ। ਤੇ ਮਤਲਬ ਕਿ ਉਹ ਸਾਰਾ ਹੀ ਉਹਨਾਂ ਨੂੰ ਅਸੀਂ ਬਿਲਕੁਲ ਹੀ ਕਲੀਅਰ ਤਰੀਕੇ ਨਾਲ ਸਮਝਾ ਦਿੱਤਾ ਜਾਂਦਾ ਹੈ ਕਿ ਜਰਮਨ ਦੇ ਜਿਹੜੇ ਤੁਹਾਡੇ ਹੈੱਡ ਉੱਥੋਂ ਦੇ ਆ, ਉਹਨਾਂ ਨੇ ਇੰਟਰਵਿਊ ਲੈਣੀ ਆ, ਕਿਸ ਤਰ੍ਹਾਂ ਲੈਣੀ ਆ, ਤੇ ਉਹ ਸਾਰਾ ਹੀ ਤਿਆਰੀ ਕਰ ਲੈਂਦੇ ਆ।
ਉਹ ਇੰਟਰਵਿਊ ਕਿਸ ਤਰ੍ਹਾਂ, ਬਾਈ ਫੇਸ ਹੁੰਦੀ ਹੈ ਕਿ ਜਾਂ ਕਿਸੇ ਸੋਸ਼ਲ ਮੀਡੀਆ?
ਨਹੀਂ, ਉਹ ਉਹਨਾਂ ਦੀ ਹੀ ਆਪਣੀ ਜ਼ੂਮ ਆਈਡੀ ਹੁੰਦੀ ਆ, ਉਹ ਆਈਡੀ ਕਨੈਕਟ ਤੁਹਾਨੂੰ ਸਪੈਸ਼ਲ ਭੇਜਦੇ ਆ ਜਰਮਨ ਵਾਲੇ, ਉਹਨੂੰ ਫਿਰ ਅਸੀਂ ਔਨ ਕਰਵਾਉਂਦੇ ਆ ਬੱਚਿਆਂ ਕੋਲੋਂ ਤੇ ਆਨਲਾਈਨ ਹੀ ਉਹ ਇੰਟਰਵਿਊ ਲੈਂਦੇ ਆ ਬੱਚਿਆਂ
ਤੇ ਜਿਹੜੀ ਪੇਮੈਂਟ ਹੈ, ਜਿਹੜੀ ਫੀਸ ਹੈ ਬੱਚਿਆਂ ਦੀ, ਉਹ ਕਿਸ ਤਰ੍ਹਾਂ, ਮਤਲਬ ਅਲੱਗ-ਅਲੱਗ ਪਾਰਟਾਂ 'ਚ ਲਈ ਜਾਂਦੀ ਹੈ ਕਿ ਮਤਲਬ ਕਿ ਐਡਮਿਸ਼ਨ ਫੀਸ ਵੀ ਕਿੰਨੀ ਹੈ, ਉਹ ਵੀ ਦੱਸ ਦਿਓ।
ਹਾਂਜੀ, ਇਹਦੇ ਵਿੱਚ ਇਹ ਜੀ ਕਿ ਅਸੀਂ ਫੀਸ ਬਾਰੇ ਮਤਲਬ ਕਿ ਜਿੰਨੀ ਵੀ ਫੀਸ ਆ ਸਾਰੀ ਹੀ ਅਕਾਊਂਟ ਟੂ ਬੱਚਿਆਂ ਦੇ ਉੱਥੋਂ ਜਰਮਨ ਦੇ ਅਕਾਊਂਟ ਵਿੱਚ ਹੀ ਜਾਂਦੀ ਜੇ।
ਠੀਕ ਹੈ, ਠੀਕ ਹੈ।
ਹਾਂਜੀ।
ਤਾਂ ਉਸ ਤੋਂ ਬਾਅਦ ਜਦੋਂ ਬੱਚਾ ਉੱਥੇ ਪਹੁੰਚ ਜਾਂਦਾ ਹੈ ਜਰਮਨ ਦੇ ਵਿੱਚ, ਪਹਿਲੇ ਦੱਸ ਦਿਓ ਕਿ ਬੇਸਿਕ ਹੈ ਕੀ ਹੈ, ਮਤਲਬ ਕਿਹੜੀ ਕਿਹੜੀ ਕੈਟਾਗਰੀ ਦੇ ਵਿੱਚ ਬੱਚੇ ਉੱਥੇ ਐਡਮਿਸ਼ਨਸ ਲੈ ਸਕਦੇ ਨੇ?
ਇਹਦੇ ਵਿੱਚ ਬੱਚੇ ਨਰਸਿੰਗ ਲਈ ਜਾ ਰਹੇ ਜੇ, ਹੋਟਲ ਮੈਨੇਜਮੈਂਟ ਲਈ ਜਾ ਰਹੇ ਜੇ, ਸਕਿੱਲ ਵਾਲੇ ਬੱਚੇ ਜਾ ਰਹੇ ਜੇ, ਜਿਹੜੇ ਕੁਕਿੰਗ ਲਈ ਆ, ਜਿਨ੍ਹਾਂ ਨੇ ਆਲਰੇਡੀ ਸਕਿੱਲ ਨਰਸਿੰਗ ਕੀਤੀ ਹੋਈ ਆ, ਉਹ ਬੱਚੇ ਜਾ ਰਹੇ ਨੇ। ਤੇ ਬਾਕੀ ਜੇ ਵੀ ਕਿਸੇ ਨੇ ਇਨਫੋਰਮੇਸ਼ਨ ਹੋਰ ਜ਼ਿਆਦਾ ਲੈਣੀ ਆ ਤੇ ਉਹ ਇੱਥੇ ਆ ਕੇ ਸਾਡੇ ਨਾਲ ਕਨੈਕਟ ਕਰ ਸਕਦੇ ਆ, ਉਹ ਸਾਰੀ ਹੀ ਇਨਫੋਰਮੇਸ਼ਨ ਇੱਥੇ ਦਿੱਤੀ ਜਾਏਗੀ।
ਦੱਸ ਦਿਓ ਕਿੱਥੇ ਹੈਗਾ ਆਫਿਸ?
ਆਫਿਸ ਦੀਨਾਨਗਰ ਅਵਾਂਖਾ ਰੋਡ, ਬ੍ਰਹਮਪੁਰ ਜੀ।
ਬ੍ਰਹਮਪੁਰ ਰੋਡ।
ਹਾਂਜੀ, ਬ੍ਰਹਮਪੁਰ ਰੋਡ ਅਵਾਂਖਾ।
ਠੀਕ ਹੈ। ਤਾਂ ਉਸ ਤੋਂ ਬਾਅਦ ਇੱਕ ਮੇਰਾ ਲਾਸਟ ਸਵਾਲ ਹੈ, ਜਿਹੜੀ ਸਭ ਤੋਂ ਵੱਧ ਚਿੰਤਾ ਜਿਹੜੀ ਹੁੰਦੀ ਹੈ ਖਾਸ ਕਰ ਪੇਰੈਂਟਸ ਨੂੰ ਔਰ ਬੱਚਿਆਂ ਨੂੰ ਆਪਣੇ ਭਵਿੱਖ ਨੂੰ ਲੈ ਕੇ ਵੀ, ਕਿ ਜਦੋਂ ਉੱਥੇ ਕੋਰਸਿਸ ਜਦੋਂ ਖਤਮ ਹੋ ਜਾਣਗੇ ਬੱਚਿਆਂ ਦੇ, ਤਾਂ ਉਸ ਤੋਂ ਬਾਅਦ ਜਿਹੜਾ ਹੈ ਉਹ ਬੱਚੇ ਉੱਥੇ ਜੌਬ ਦਾ ਵੀ ਕੋਈ ਪ੍ਰੋਵੀਡੇਸ਼ਨ ਹੋਏਗੀ ਤੁਹਾਡੇ ਵੱਲੋਂ?
ਬਿਲਕੁਲ, ਹਾਂਜੀ, ਜੇ ਬੱਚਾ ਉੱਥੇ ਡਿਪਲੋਮਾ ਕੰਪਲੀਟ ਕਰਦਾ ਜੇ ਤੇ 3 ਸਾਲ ਦਾ ਡਿਪਲੋਮਾ ਕੰਪਲੀਟ ਕਰਦਾ ਜੇ, ਤੇ ਨਾਲ ਹੀ ਉਹਨਾਂ ਨੂੰ ਉਸੇ ਡਿਪਲੋਮੇ ਦੇ ਥਰੂ ਅੰਡਰ ਜਿਨ੍ਹਾਂ ਨੇ ਖੜਿਆ ਜੇ, ਉਹੀ ਜੋਬ ਦਵਾਉਂਦੇ ਜੇ ਉਹਨਾਂ ਬੱਚਿਆਂ ਲਈ।
ਮਤਲਬ ਇਹਦੇ ਵਿੱਚ ਭਰੋਸਾ ਕਰ ਸਕਦੇ ਹਾਂ ਅਸੀਂ?
ਬਿਲਕੁਲ, 101% ਭਰੋਸਾ ਇਹਦੇ ਵਿੱਚ, ਕਿਉਂਕਿ ਬੱਚੇ ਹੀ ਉਹਨਾਂ ਦੇ ਅੰਡਰ ਜਾ ਰਹੇ ਆ।
ਮਤਲਬ
ਮੇਰਾ ਨਾਮ ਤਨਵੀ।
ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਹੈ?
ਮਤਲਬ ਜਿਹੜੀ ਤੁਹਾਨੂੰ ਕੋਰਸਿਸ ਵਗੈਰਾ ਵੀ ਤੁਸੀਂ ਕਰਕੇ ਆਏ ਹੋ, ਕਿੱਦਾਂ ਦਾ ਐਕਸਪੀਰੀਅੰਸ ਔਰ ਕੀ ਮੈਸੇਜ ਜਿਹੜਾ ਯੂਥ ਨੂੰ ਖਾਸ ਕਰ ਦੇਣਾ?
ਮੇਰਾ ਜਿਹੜਾ ਐਕਸਪੀਰੀਅੰਸ ਹੈ ਨਰਿੰਦਰ ਮੈਮ ਦੇ ਨਾਲ, ਬਹੁਤ ਹੀ ਜ਼ਿਆਦਾ ਵਧੀਆ ਰਿਹਾ ਇਹ ਇੰਸਟੀਚਿਊਟ ਦੇ ਨਾਲ। ਮਤਲਬ ਕਿ ਮੇਰੇ ਮਨ 'ਚ ਜਿਹੜੇ ਡਾਊਟ ਸੀਗੇ ਨਾ, ਜਦੋਂ ਮੈਂ ਇਹਨਾਂ ਨੂੰ ਫਸਟ ਟਾਈਮ ਮਿਲੀ ਸੀ, ਉਸੇ ਟਾਈਮ ਕਲੀਅਰ ਹੋ ਗਏ ਸੀ। ਬਾਕੀ ਜਿਹੜੀ ਮੈਂ ਸਟੱਡੀ ਕੀਤੀ ਹੈ, ਕੋਰਸ ਕੀਤਾ ਹੈ, ਲੈਂਗੁਏਜ ਕੋਰਸ ਕੀਤਾ ਹੈ, ਇੰਨਾ ਜ਼ਿਆਦਾ ਵਧੀਆ ਸਟਾਫ ਹੈ, ਸਭ ਕੁਝ ਬਹੁਤ ਕੋਆਪਰੇਟਿਵ ਹੈ, ਸਭ ਆਰਾਮ ਨਾਲ ਸਮਝਾਉਂਦੇ ਆ, ਕਰਦੇ ਆ, ਮਤਲਬ ਕੋਈ ਡਰ ਨਹੀਂ ਦਿਲ ਵਿੱਚ। ਆਰਾਮ ਨਾਲ ਪੜ੍ਹੀ ਆ ਮੈਂ 3 ਮਹੀਨੇ, ਮੈਂ 3 ਮਹੀਨੇ 'ਚ ਕੋਰਸ ਕੰਪਲੀਟ ਕੀਤਾ A1, A2 and B1 ਦਾ, ਤੇ ਬੜੇ ਹੀ ਆਰਾਮ ਨਾਲ ਤਰੀਕੇ ਨਾਲ ਕੀਤਾ ਤੇ ਮੈਂ ਫਸਟ ਅਟੈਂਪਟ ਵਿੱਚ ਹੀ ਕਲੀਅਰ ਕਰ ਲਿਆ। ਤੇ ਉਸ ਤੋਂ ਬਾਅਦ ਵਿੱਚ 15 ਦਿਨ ਬਾਅਦ ਜਦੋਂ ਮੈਂ ਇਹਨਾਂ ਨਾਲ ਗੱਲ ਕੀਤੀ, ਉਸ ਤੋਂ 15 ਦਿਨਾਂ ਬਾਅਦ ਮੇਰੀ ਇੰਟਰਵਿਊ ਵੀ ਆ ਗਈ ਹੈ। ਮਤਲਬ ਕਿ ਇੰਨਾ ਫਾਸਟ ਕੰਮ ਮੈਂ ਖੁਦ ਪਹਿਲੀ ਵਾਰ ਦੇਖਿਆ ਕਿ ਮੇਰੇ ਡਰ ਸੀਗਾ ਮੇਰੇ ਦਿਲ 'ਚ ਵੀ ਕਿ ਕਦੀ ਮੇਰੀ ਕੈਂਸਲ ਨਾ ਹੋ ਜਾਵੇ, ਮੇਰਾ ਟੈਸਟ ਨਾ ਖਰਾਬ ਚੱਲ ਜਾਵੇ, ਮੇਰਾ ਅਟੈਂਪਟ ਨਹੀਂ, ਬਟ ਨਹੀਂ, ਇਦਾਂ ਦਾ ਕੁਝ ਨਹੀਂ ਹੋਇਆ। 15 ਦਿਨ ਬਾਅਦ ਮੇਰੀ ਇੰਟਰਵਿਊ ਆ ਗਈ। ਜਦੋਂ ਮੇਰੀ ਇੰਟਰਵਿਊ ਸੀਗੀ, ਜਿਹੜੇ ਮੈਮ ਨੇ ਪ੍ਰਿਪੇਅਰ ਕਰਵਾਈ, ਕੀਰਤੀ ਮੈਮ ਨੇ, ਉਹ ਵੀ ਬਹੁਤ ਨਾਈਸ ਮੈਮ ਸੀਗੇ। ਹਰ ਇੱਕ ਚੀਜ਼ ਨੂੰ ਉਹ ਬਹੁਤ ਵਧੀਆ ਤਰੀਕੇ ਨਾਲ ਹੈਂਡਲ ਕਰਦੇ। ਸਾਡੇ ਦਿਲ 'ਚ ਜਿਹੜੇ ਵੀ ਡਰ ਹੈਗੇ ਨੇ, ਜੋ ਵੀ ਮਤਲਬ ਕਿ ਕੁਝ ਸਾਨੂੰ ਹੋ ਜਾਂਦਾ ਕਿ ਸਾਨੂੰ ਇਹ ਕੁਐਸਚਨ ਆਏਗਾ ਜਾਂ ਇਹ ਨਹੀਂ ਆਏਗਾ, ਬਟ ਉਹੀ ਕੁਐਸਚਨਸ ਇੰਨੇ ਤਰੀਕੇ ਨਾਲ ਪ੍ਰਿਪੇਅਰ ਕਰਾਉਂਦੇ ਆ ਕਿ ਸਾਡੇ ਦਿਲ 'ਚ ਹੀ ਕੋਈ ਡਾਊਟ ਨਹੀਂ ਰਹਿੰਦਾ।
ਇੱਕ ਸਵਾਲ ਹੈ ਮੇਰਾ, ਖਾਸ ਕਰ ਅੱਜਕੱਲ੍ਹ ਜ਼ਿਆਦਾਤਰ ਯੂਥ ਜਿਹੜਾ ਆਈਲੈਟਸ ਵੱਲ ਦੌੜਦਾ ਹੈ ਔਰ ਯੂਕੇ, ਕੈਨੇਡਾ ਜਾਂ ਉੱਧਰ ਜਾਣ ਦੀ ਕੋਸ਼ਿਸ਼ ਕਰਦਾ ਹੈ, ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੇਰਾ ਤੇ ਇਹੀ ਮੈਸੇਜ ਹੈ ਕਿ ਭੇਡ ਚਾਲ ਜਿਹਨੂੰ ਕਹਿੰਦੇ ਆ, ਨਹੀਂ ਕਰਨੀ ਚਾਹੀਦੀ। ਜਿੱਧਰ ਬਾਕੀ ਜਾਂਦੇ ਉੱਧਰ ਨਹੀਂ ਜਾਣਾ ਚਾਹੀਦਾ, ਕਿਉਂਕਿ ਸਾਨੂੰ ਇੱਕ ਵੱਖਰਾ, ਆਪਣੇ ਆਪ ਨੂੰ ਇੱਕ ਵੱਖਰੀ ਸਾਈਡ ਲੈ ਕੇ ਜਾਣਾ ਚਾਹੀਦਾ। ਤੇ ਮੇਰੀ ਇਹੀ ਸਲਾਹ ਸਾਰਿਆਂ ਨੂੰ ਕਿ ਜੇ ਤੁਸੀਂ ਇਸ ਇੰਸਟੀਚਿਊਟ ਵੱਲੋਂ ਜਾਂ ਜਰਮਨ ਜਾਣਾ ਚਾਹੁੰਦੇ ਹੋ, ਤਾਂ ਇਹ ਸਭ ਤੋਂ ਬੈਸਟ ਵੇ ਆਊਸਬਿਲਡੁੰਗ, ਕਿਉਂਕਿ ਇਹਦੇ ਵਿੱਚ ਸਾਨੂੰ ਇੱਕ ਤਾਂ ਕੈਰੀਅਰ ਅਪੋਰਚੁਨਿਟੀ ਮਿਲ ਜਾਂਦੀ ਹੈ, ਜਿਸ ਕਰਕੇ ਜਿਹੜੇ ਬੱਚਿਆਂ ਨੂੰ ਦਿਹਾੜੀਆਂ ਲਾਣੀਆਂ ਪੈਂਦੀਆਂ ਬਾਹਰ ਜਾ ਕੇ, ਇੱਧਰ ਉੱਧਰ ਜਾ ਕੇ ਕੰਮ ਲੱਭਣਾ ਪੈਂਦਾ, ਉਹ ਇਦਾਂ ਦਾ ਕੁਝ ਨਹੀਂ ਸਾਨੂੰ ਕਰਨਾ ਪੈਂਦਾ।
ਮੇਰਾ ਨਾਮ ਜਗਵੀਰ ਸਿੰਘ ਹੈ।
ਜਗਵੀਰ, ਕਿੱਦਾਂ ਦਾ ਐਕਸਪੀਰੀਅੰਸ ਹੈ?
ਸਰ, ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਮੈਂ ਆਗਰੇ 6 ਮੰਥ ਲਗਾਏ ਹੋਏ ਆ ਤੇ ਮੇਰਾ ਉੱਥੇ ਦਾ ਐਕਸਪੀਰੀਅੰਸ ਬਹੁਤ ਵਧੀਆ। ਮੈਂ ਆਪਣਾ ਲੈਂਗੁਏਜ ਦਾ B1 certificate ਜੋ ਮੈਂ ਕੰਪਲੀਟ ਕਰ ਚੁੱਕਿਆ, ਮੈਂ ਲੈਂਗੁਏਜ B1 ਤੱਕ ਕਰ ਚੁੱਕਿਆ। ਤਾਂ ਹੁਣ ਮੇਰਾ ਇੰਟਰਵਿਊ ਹੈ ਤੇ ਮੈਂ ਸਾਰਿਆਂ ਨੂੰ ਇਹੀ ਰਿਕਮੈਂਡ ਕਰਦਾ ਵਾਂ ਕਿ ਮਤਲਬ ਕਿ ਸਾਨੂੰ ਫ੍ਰੀ ਆਫ ਕੋਸਟ ਅਗਰ ਆਪਾਂ ਸਟੱਡੀ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਇਹ ਲਾਈਨ ਇੱਕ ਬਹੁਤ ਹੀ ਵਧੀਆ ਲਾਈਨ ਹੈ।
ਜਗਵੀਰ, ਆਈਲੈਟਸ ਵੀ ਕਰ ਸਕਦੇ ਸੀ, ਉਧਰ ਧਿਆਨ ਨਹੀਂ?
ਸਰ, ਆਈਲੈਟਸ ਮੈਂ ਤਾਂ ਨਹੀਂ ਕੀਤੀ ਕਿਉਂਕਿ ਉਹਦੇ ਵਿੱਚ ਮੇਰਾ ਥੋੜਾ ਜਿਹਾ ਫੀਸ ਦਾ ਥੋੜਾ ਸਾ ਹੋਣਾ ਸੀਗਾ। ਜਦੋਂ ਮੈਂ ਉੱਥੇ ਸਟੱਡੀ ਕਰਦਾ, ਮੈਨੂੰ ਅਗਲੇ ਸਾਲ ਦੀ ਫੀਸ ਦੇਣੀ ਪੈਣੀ ਸੀਗੀ। ਇਸ ਕਰਕੇ ਅਗਰ ਮੈਂ ਫ੍ਰੀ ਆਫ ਕੋਸਟ ਦੇਖਣਾ ਚਾਹੁੰਦਾ ਸੀਗਾ, ਇਸ ਕਰਕੇ ਮੈਂ ਇਸ ਲਾਈਨ ਨੂੰ ਚੁਣਿਆ ਕਿ ਮੈਂ ਉੱਥੇ ਜਾ ਕੇ ਫ੍ਰੀ ਆਫ ਕੋਸਟ ਪੜ੍ਹ ਸਕਾਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਖਾਸ ਕਰ ਯੂਥ ਨੂੰ?
ਮੈਂ ਹਰ ਇੱਕ ਨੂੰ ਇਹੀ ਰਿਕਮੈਂਡ ਕਰਨਾ ਚਾਹੁੰਦਾ ਕਿ ਆਪਾਂ ਨੂੰ ਇਹ ਲਾਈਨ ਇੱਕ ਜਰਮਨ ਦੀ ਬਹੁਤ ਹੀ ਵਧੀਆ, ਉਹਨਾਂ ਨੇ ਇੱਕ ਬਹੁਤ ਹੀ ਵਧੀਆ ਇੱਕ ਫੰਕਸ਼ਨ ਚਲਾਇਆ ਹੋਇਆ ਜਿਸ ਵਿੱਚ ਸਾਨੂੰ ਫ੍ਰੀ ਆਫ ਕੋਸਟ ਸਟੱਡੀ ਮਿਲਦੀ ਪਈ ਹੈ।
ਸੋ ਧੰਨਵਾਦ ਗੱਲਬਾਤ ਕਰਨ ਲਈ।
Thank you.
ਸੋ ਇਹ ਸਨ ਸਾਡੇ ਨਾਲ ਨਰਿੰਦਰ ਕੌਰ ਜੀ, ਨਰਿੰਦਰ ਕੌਰ ਮਾਨ ਜੀ, ਜਿਨ੍ਹਾਂ ਵੱਲੋਂ ਇੰਸਟੀਚਿਊਟ ਦੀਆਂ ਜਿਹੜੀਆਂ ਖੂਬੀਆਂ ਦੱਸੀਆਂ ਗਈਆਂ ਨੇ। ਉੱਥੇ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਬੇਨਤੀ ਅਪੀਲ ਕਰਦੇ ਹਾਂ ਕਿ ਜੇਕਰ ਬੱਚਿਆਂ ਦਾ ਸੁਨਹਿਰੀ ਭਵਿੱਖ ਜੇਕਰ ਤੁਸੀਂ ਚਾਹੁੰਦੇ ਹੋ ਤਾਂ ਇਦਾਂ ਦੇ ਇੰਸਟੀਚਿਊਟਾਂ ਦੇ ਵਿੱਚ ਵਿਜ਼ਿਟ ਕਰੋ। ਔਰ ਵੀ ਇਹਨਾਂ ਵੱਲੋਂ ਦੱਸਿਆ ਗਿਆ ਕਿ ਇੱਥੇ ਦੀਨਾਨਗਰ ਦੇ ਨਜ਼ਦੀਕ ਕਈ ਪਿੰਡਾਂ ਦੇ ਵਿੱਚ ਵੀ ਬੱਚੇ ਆਉਂਦੇ ਪਏ ਨੇ ਔਰ ਕਈ ਕੋਰਸ ਵੀ ਜਿਹੜਾ ਕੰਪਲੀਟ ਕਰ ਚੁੱਕੇ ਨੇ। ਤਾਂ ਫਰਸਟ ਸਟੈਪ ਜਿਹੜਾ ਆਗਰਾ ਤੋਂ ਸ਼ੁਰੂ ਹੁੰਦਾ ਹੈ, ਆਗਰਾ ਇਹਨਾਂ ਦਾ ਜਿਹੜਾ ਮੇਨ ਆਫਿਸ ਕਹਿ ਸਕਦੇ ਹਾਂ ਕਿ ਉੱਥੇ ਹੈ। ਉਸ ਤੋਂ ਬਾਅਦ 6 ਮੰਥ ਬਾਅਦ ਜਿਹੜਾ ਹੈ, ਜੇਕਰ ਬੱਚਾ ਐਲੀਜੀਬਲ ਹੁੰਦਾ ਹੈ ਤਾਂ ਉਸ ਨੂੰ ਉੱਥੋਂ ਹੀ ਰਵਾਨਾ ਜਿਹੜਾ ਇੰਟਰਵਿਊ ਤੋਂ ਬਾਅਦ ਕਰ ਦਿੱਤਾ ਜਾਂਦਾ। ਤੁਸੀਂ ਇਸ ਖਬਰ ਨੂੰ, ਇਸ ਪ੍ਰਯਾਸ ਨੂੰ ਕਿੱਦਾਂ ਦੇਖਦੇ ਹੋ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਰੱਖ ਸਕਦੇ ਹੋ। ਸੋ ਹੋਰ ਵੀ ਅਪਡੇਟ ਆਪਣੇ ਚੈਨਲ ਦੇ ਮਾਧਿਅਮ ਨਾਲ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਆਪਣੇ ਸਹਿਯੋਗੀ ਸਤਵਿੰਦਰ ਸੱਤੇ ਦੇ ਨਾਲ ਮੈਂ ਰਾਜੇਸ਼ ਲੂਣਾ, ਦੀਨਾਨਗਰ।